ਸਟਾਰਟ। ਸੂਰਜ ਸਾਰੇ ਸੰਸਾਰ ਨੂੰ ਚਲਾਉਂਦਾ ਹੈ ਅਤੇ ਸੂਰਜ ਨੇ ਹੀ ਸਾਰੀ ਦੁਨੀਆ ਨੂੰ ਖੂਬਸੂਰਤ ਬਣਾਇਆ ਹੈ। ਡੰਡੀ। ਵਿਗਿਆਨੀਆਂ ਨੇ ਪਤਾ ਲਗਾਇਆ ਹੈ ਕਿ ਸੂਰਜ ਦੀ ਰੌਸ਼ਨੀ 3 ਲੱਖ ਕਿਲੋਮੀਟਰ ਪ੍ਰਤੀ ਸੈਕਿੰਡ ਦੀ ਰਫ਼ਤਾਰ ਨਾਲ ਚੱਲਦੀ ਹੈ ਅਤੇ ਇਸ ਨੂੰ ਧਰਤੀ 'ਤੇ ਪਹੁੰਚਣ ਲਈ 8 ਮਿੰਟ ਲੱਗਦੇ ਹਨ। ਡੰਡੀ। ਇਸ ਤਰ੍ਹਾਂ ਸੂਰਜ ਦੀ ਧਰਤੀ ਤੋਂ ਦੂਰੀ 14 ਕਰੋੜ ਕਿਲੋਮੀਟਰ ਤੋਂ ਵੀ ਵੱਧ ਬਣਦੀ ਹੈ। ਡੰਡੀ। ਆਕਾਰ ਵਿੱਚ ਇਹ ਧਰਤੀ ਤੋਂ 10 ਲੱਖ ਗੁਣਾ ਵੱਡਾ ਹੈ। ਸੂਰਜ ਅੰਦਰ ਤਾਪਮਾਨ 2 ਕਰੋੜ 70 ਲੱਖ ਡਿਗਰੀ ਫਾਰਨਹੀਟ ਰਹਿੰਦਾ ਹੈ। ਡੰਡੀ। ਇਸ ਅੰਦਰ ਚੱਲਣ ਵਾਲੀ ਕਿਰਿਆ ਪਰਮਾਣੂ ਨਿਯਮ ਦੇ ਤਹਿਤ ਹੁੰਦੀ ਹੈ। ਡੰਡੀ। ਹਾਈਡਰੋਜਨ ਸੂਰਜ ਦਾ ਮੂਲ ਤੱਤ ਹੈ ਅਤੇ ਇੰਨੇ ਤਾਪਮਾਨ ਸਦਕਾ ਇਹ ਇੱਕ ਵਚਿੱਤਰ ਰਸਾਇਣਿਕ ਕਿਰਿਆ ਦੁਆਰਾ ਹੀਲੀਅਮ ਗੈਸ ਵਿੱਚ ਤਬਦੀਲ ਹੋ ਜਾਂਦੀ ਹੈ। ਡੰਡੀ। ਇਸ ਕਿਰਿਆ ਦੌਰਾਨ ਕੁਝ ਊਰਜਾ ਖਰਚ ਹੋ ਜਾਂਦੀ ਹੈ ਅਤੇ ਕੁਝ ਬਚ ਜਾਂਦੀ ਹੈ। ਡੰਡੀ। ਜੋ ਊਰਜਾ ਬਚ ਜਾਂਦੀ ਹੈ, ਉਸ ਨੂੰ ਬਾਹਰ ਕੱਢ ਦਿੰਦਾ ਹੈ ਅਤੇ ਇਹ ਬਾਹਰ ਕੱਢੀ ਊਰਜਾ ਹੀ ਧਰਤੀ 'ਤੇ ਪਹੁੰਚ ਕੇ ਇੱਥੋਂ ਦਾ ਸਾਰਾ ਕਾਰੋਬਾਰ ਚਲਾਉਂਦੀ ਹੈ। ਡੰਡੀ। ਬਿਰਖਾਂ ਦੇ ਪੱਤੇ ਸੂਰਜ ਦੀਆਂ ਕਿਰਨਾਂ ਨੂੰ ਖਾਂਦੇ ਰਹਿੰਦੇ ਹਨ ਅਤੇ ਊਰਜਾ ਕਾਰਬਨ ਦੇ ਰੂਪ ਵਿੱਚ ਲੱਕੜ ਵਿੱਚ ਜਮ੍ਹਾਂ ਹੁੰਦੀ ਰਹਿੰਦੀ ਹੈ। ਡੰਡੀ। ਲੱਕੜ ਅੰਦਰਲੀ ਕਾਰਬਨ ਭਾਫ਼ ਬਣ ਕੇ ਅੱਗ ਬਣ ਜਾਂਦੀ ਹੈ। ਡੰਡੀ। ਫਲ, ਅਨਾਜ ਅਤੇ ਸਬਜ਼ੀਆਂ ਆਦਿ ਸੂਰਜੀ ਊਰਜਾ ਦੇ ਹੀ ਰੂਪ ਹਨ। ਡੰਡੀ। ਇਹਦੇ ਨਾਲ ਹੀ ਲਿਖਿਓ ਪੈਰਾ ਬਈ। ਪੁਲਾੜੀ ਉਪਗ੍ਰਹਿਾਂ ਵਿੱਚ ਸੂਰਜੀ ਕਿਰਨਾਂ ਬਿਜਲਈ ਊਰਜਾ ਵਿੱਚ ਬਦਲ ਕੇ ਰੇਡੀਓ ਤਰੰਗਾਂ ਦਾ ਰੂਪ ਧਾਰਨ ਕਰ ਲੈਂਦੀਆਂ ਹਨ ਅਤੇ ਦੁਨੀਆ ਦੇ ਰੇਡੀਓ, ਟੀਵੀ, ਕੰਪਿਊਟਰ ਅਤੇ ਟੈਲੀਫੋਨ ਆਦਿ ਇਹਨਾਂ ਰਾਹੀਂ ਸੂਚਨਾਵਾਂ ਭੇਜ ਰਹੇ ਹਨ। ਡੰਡੀ। ਸੂਰਜੀ ਊਰਜਾ ਨਾਲ ਚੱਲਣ ਵਾਲੇ ਚੁੱਲ੍ਹੇ, ਲਾਈਟਾਂ, ਕਾਰਾਂ ਅਤੇ ਟਿਊਬਵੈੱਲ ਹੁਣ ਆਮ ਜਿਹੀ ਗੱਲ ਬਣ ਗਈ ਹੈ। ਡੰਡੀ। ਦੁਨੀਆ ਵਿੱਚ ਹੋਰ ਸਾਰੀ ਊਰਜਾ ਮੁੱਕ ਰਹੀ ਹੈ, ਪਰ ਸੂਰਜੀ ਊਰਜਾ ਅਮੁੱਕ ਹੈ। ਡੰਡੀ। ਵਿਗਿਆਨੀਆਂ ਅਨੁਸਾਰ ਸੂਰਜ ਕਰੋੜਾਂ ਵਰ੍ਹਿਆਂ ਤੋਂ ਬਲਦਾ ਆ ਰਿਹਾ ਹੈ ਅਤੇ ਕਰੋੜਾਂ ਸਾਲ ਹੋਰ ਇਸੇ ਤਰ੍ਹਾਂ ਬਲਦਾ ਰਹੇਗਾ ਡੰਡੀ। ਦੁਨੀਆ ਦੇ ਸਾਰੇ ਧਰਮਾਂ ਵਿੱਚ ਸੂਰਜ ਪ੍ਰਮੁੱਖ ਦੇਵਤਾ ਹੈ ਡੰਡੀ। ਇਸ ਦਾ ਕਾਰਨ ਇਹ ਹੈ ਕਿ ਸਾਰੇ ਧਰਮਾਂ ਦੁਆਰਾ ਸੂਰਜ ਨੂੰ ਧਰਤੀ ਅਤੇ ਧਰਤੀ ਦੇ ਜੀਵ ਜੰਤੂਆਂ ਦਾ ਜਨਮਦਾਤਾ ਮੰਨਿਆ ਜਾਂਦਾ ਹੈ ਡੰਡੀ। ਹੁਣ ਸੂਰਜੀ ਕਿਰਨਾਂ ਨਾਲ ਮੋਟਰ ਗੱਡੀਆਂ ਚੱਲਣਗੀਆਂ, ਬਿਜਲੀ ਘਰ ਬਣਨਗੇ ਅਤੇ ਹੋਰ ਹਰ ਪ੍ਰਕਾਰ ਦੀ ਊਰਜਾ ਪੈਦਾ ਹੋਵੇਗੀ ਡੰਡੀ। ਇਹ ਊਰਜਾ ਪ੍ਰਦੂਸ਼ਣ ਰਹਿਤ ਅਤੇ ਮੁਫਤ ਹੋਵੇਗੀ ਡੰਡੀ। ਸੂਰਜੀ ਪਲਾਂਟ 'ਤੇ ਸਿਰਫ ਇੱਕ ਵਾਰ ਹੀ ਖਰਚ ਕਰਨਾ ਪਵੇਗਾ ਡੰਡੀ। ਆਉਣ ਵਾਲੇ ਸਮੇਂ ਵਿੱਚ ਪਿੰਡਾਂ ਅਤੇ ਸ਼ਹਿਰਾਂ ਨੂੰ ਰੌਸ਼ਨੀ ਅਤੇ ਬਾਲਣ ਆਦਿ ਮਿਲੇਗਾ ਡੰਡੀ। ਧਰਤੀ ਨੂੰ ਧੁੱਪ ਦਾ ਲਿਬਾਸ ਪਹਿਨਾਉਣ ਵਾਲਾ ਸੂਰਜ ਜੀਵਨ ਦਾਨ ਦੇ ਰਿਹਾ ਹੈ ਡੰਡੀ। ਓਜ਼ੋਨ ਪਰਤ ਇਸ ਦੀਆਂ ਪੈਰਾਬੈਂਗਣੀ ਕਿਰਨਾਂ ਨੂੰ ਰੋਕਦੀ ਹੈ ਡੰਡੀ। ਵਿਗਿਆਨ ਨੇ ਅਜਿਹੀਆਂ ਛਤਰੀਆਂ ਵਿਕਸਿਤ ਕਰ ਲਈਆਂ ਹਨ, ਜਿਨ੍ਹਾਂ ਵਿੱਚੋਂ ਲੰਘ ਕੇ ਸੂਰਜੀ ਕਿਰਨਾਂ ਠੰਡੀਆਂ ਹੋ ਸਕਦੀਆਂ ਹਨ ਡੰਡੀ।